ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਬਟਨ ਨੂੰ ਕਰੋ ਆਲ ਤੇ ਸੈੱਟ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਦੀ ਵਿਜ਼ਿਟ ਆਪਣੀ ਮੰਡੀ ਜਗਰਾਉਂ ਪਹੁੰਚ ਚੁੱਕੇ ਆ। ਬਹੁਤ ਦੁਧਾਰੂ ਪਸ਼ੂ ਆਏ ਨੇ, ਚੰਗੀ ਮੰਡੀ ਹੈ, ਪੰਜਾਬ ਦੀ ਪਹਿਲੇ ਨੰਬਰ ਤੇ ਆਉਂਦੀ ਮਸ਼ਹੂਰ ਮੰਡੀ। ਬਹੁਤ ਸੋਹਣੇ ਸੋਹਣੇ ਪਸ਼ੂ ਆਏ ਨੇ। ਆਓ ਤੁਹਾਨੂੰ ਖਰੀਦਦਾਰੀ ਕਰਾਈਏ, ਚਾਨਣਾ ਪਾਈਏ, ਕੀ ਰੇਟ, ਕੀ ਦੁੱਧ ਵਾਰ, ਕਿੰਨਵਾਂ ਸੂਆ ਹੈ। ਬਾਈ ਨਾਲ ਕਰਕੇ ਗੱਲ ਸਾਰੀ ਤੁਹਾਨੂੰ ਡਿਟੇਲ ਦੇਣੇ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਬਟਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਹੋਰ ਵੀਰ ਦਾ ਵੀ ਫਾਇਦਾ ਹੋ ਜੇ। ਤੇ ਆਓ ਕਰੀਏ ਗੱਲਬਾਤ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਠੀਕ ਆ ਬਾਈ ਜੀ।
ਕੀ ਨਾਮ ਹੈ?
ਮੇਰਾ ਨਾਮ ਹਰਮਨ ਵੀਰੇ।
ਹਰਮਨਪ੍ਰੀਤ, ਕਿੱਥੋਂ ਆਏ?
ਅਸੀਂ ਵੀਰੇ ਲੋਕਲ ਹੀ ਆ ਜਗਰਾਉਂ ਤੋਂ, ਨੇੜੇ ਆਪਣਾ ਪਿੰਡ ਮਾਨੂਕਾ।
Mobile number?
7973671978।
ਠੀਕ ਆ। ਤੋ ਕਿੰਨਵਾਂ ਸੂਆ ਸੂਈ ਹੈ ਵੈੜੀ?
ਇਹ ਜੀ ਦੂਜਾ ਸੂਆ ਸੂਈ ਆ, ਮੂੰਹੋਂ ਛੇ ਦੰਦ ਆ।
ਕਿੰਨਾ ਕੁ ਦੁੱਧ ਪਾਉਂਦੀ ਰਹੀ ਏ?
ਪਲੂਣ ਨੇ ਜੀ 28 ਕਿੱਲੋ ਦੁੱਧ ਦਿੱਤਾ ਇਹਨੇ।
ਅੱਛਾ, ਤੋਰ ਕੇ ਖੋਲ ਕੇ ਵਿਖਾਈਏ। ਲਓ ਭਾਈ ਮਿੱਤਰੋ, ਕਰ ਸਕਦੇ ਚੈੱਕ। ਬਾਕੀ ਜੋ ਰਹਿ ਗਈ ਅੱਧੀ ਕੁ ਪਾਤੀ ਏ। ਇਹ ਮਗਰ ਬੱਚਾ ਆ ਗਿਆ ਜੀ, ਬੱਚਾ ਵੱਛਾ ਆ ਗਿਆ ਜੀ। ਠੀਕ ਹੈ ਜੀ। ਦੂਜਾ ਸੂਆ ਦੱਸਦੇ ਬਾਈ ਹੋਣੀ ਵੈੜ। ਇਹ ਸੋਹਣੀ ਆ, ਵੱਡੇ ਢਾਂਚੇ ਦੀ ਆ। ਠੀਕ ਹੈ ਜੀ। ਲਾਓ ਜੀ, ਲਓ ਜੀ, ਦੇਖ ਸਕਦੇ ਜੀ। ਬਾਈ ਫਿਰ ਇਹਦਾ ਕੀ ਮੁੱਲ ਕਰ ਲਿਆ, ਕਿੰਨੇ ਦੀ ਦੇ ਦਾਂਗੇ?
ਮੁੱਲ ਤਾਂ ਜੀ ਇੱਕ ਤੀਹ ਆ।
ਹਾਂ,
ਇੱਕ ਵੀਹ ਦੀ ਵੇਚਣ ਦਾ ਇਰਾਦਾ ਗਾ, ਲੱਖ ਦੀ ਹਾਂ ਨਾ ਦੇ ਦਾਂਗੇ।
ਲੱਖ ਦੀ। ਮੋਬਾਈਲ ਨੰਬਰ ਦੱਸ ਦਿਓ ਜੀ।
7973671978।
ਲਓ ਬਾਈ ਮਿੱਤਰੋ, ਟਾਈਮ ਸਿਰ ਫੱਟੇ ਚੱਕ ਦਿਓ ਜੀ। ਤੁਹਾਡਾ ਨਿਮਾਣਾ ਸੰਧੂ ਸਾਹਿਬ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।